ਸਿੱਖ ਇਤਿਹਾਸ ਦੇ ਵਿੱਚ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਨਾਮ ਲਿਆ ਜਾਂਦਾ ਹੈ ਸਾਈਂ ਮੀਆਂ ਮੀਰ ਜੀ ਦਾ। ਉਹ ਸਾਈਂ ਮੀਆਂ ਮੀਰ ਜੀ ਜਿਹੜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਜਿਨ੍ਹਾਂ ਦੀ ਬੜੀ ਹੀ ਪਿਆਰੀ ਰੂਹਾਨੀ ਸਾਂਝ ਹੈ। ਸਾਧ ਸੰਗਤ ਜੀ, ਸਾਈਂ ਮੀਆਂ ਮੀਰ ਜੀ ਸੰਨ ਪੰਦਰਾਂ ਸੌ ਪੰਜਾਹ ਈਸਵੀ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਹੈ ਅੱਜ ਕੱਲ੍ਹ ਉਹ ਇਲਾਕਾ, ਉੱਥੇ ਇਹਨਾਂ ਦਾ ਜਨਮ ਹੋਇਆ। ਪੰਜੀ ਕੁ ਸਾਲ ਦੀ ਉਮਰ ਦੇ ਵਿੱਚ ਲਾਹੌਰ ਵਿੱਚ ਆ ਗਏ। ਬਚਪਨ ਤੋਂ ਹੀ ਪਰਮਾਤਮਾ ਦੀ ਭਗਤੀ ਦੇ ਵਿੱਚ, ਉਸ ਮਾਲਕ ਦੀ ਬੰਦਗੀ ਦੇ ਵਿੱਚ ਲੀਨ ਰਹਿੰਦੇ ਸਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਸਾਈਂ ਮੀਆਂ ਮੀਰ ਜੀ ਦਾ ਮੇਲ ਉਸ ਸਮੇਂ ਹੁੰਦਾ ਆ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਗੁਰੂ ਅਰਜਨ ਦੇਵ ਜੀ ਲਾਹੌਰ ਦੇ ਵਿੱਚ ਆਪਣੇ ਤਾਏ ਦੇ ਪੁੱਤਰ ਭਾਈ ਸਹਾਰੀ ਮੱਲ ਜੀ ਦੇ ਅੱਗੋਂ ਪੁੱਤਰ ਦੇ ਵਿਆਹ ਤੇ ਜਾਂਦੇ ਹਨ। ਕਿੰਨਾ ਸਮਾਂ ਸਤਿਗੁਰੂ ਲਾਹੌਰ ਦੇ ਵਿੱਚ ਰਹੇ। ਉਸ ਸਮੇਂ ਸਾਈਂ ਮੀਆਂ ਮੀਰ ਜੀ ਦੇ ਨਾਲ ਸੰਬੰਧ ਬਣਿਆ, ਮੇਲ ਬਣਿਆ, ਐਸਾ ਰੂਹਾਨੀ ਮੇਲ ਬਣਿਆ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਸਮੇਂ ਤੱਕ, ਉਸ ਤੋਂ ਬਾਅਦ ਵਿੱਚ ਛੇਵੇਂ ਪਾਤਸ਼ਾਹ ਦੇ ਸਮੇਂ ਤੱਕ ਵੀ ਸਾਈਂ ਮੀਆਂ ਮੀਰ ਜੀ ਜਿਹੜੇ ਉਹਨਾਂ ਗੁਰੂ ਘਰ ਦੇ ਨਾਲ ਪਿਆਰ ਕਰਦੇ ਰਹੇ, ਪ੍ਰੇਮ ਮੁਹੱਬਤ ਕਰਦੇ ਰਹੇ। ਸੰਨ ਸੋਲਾਂ ਸੌ ਪੈਂਤੀ ਈਸਵੀ ਦੇ ਵਿੱਚ ਗਿਆਰਾਂ ਅਗਸਤ ਵਾਲੇ ਦਿਨ ਸਾਈਂ ਮੀਆਂ ਮੀਰ ਜੀ ਨੇ ਇਸ ਸੰਸਾਰ ਨੂੰ ਅਲਵਿਦਾ ਆਖਿਆ। ਸਾਈਂ ਮੀਆਂ ਮੀਰ ਜੀ ਜਿਨ੍ਹਾਂ ਦੇ ਕੋਲੋਂ ਜਹਾਂਗੀਰ, ਜਹਾਂਗੀਰ ਦੀ ਪਤਨੀ ਨੂਰ ਜਹਾਂ, ਇਸੇ ਤਰ੍ਹਾਂ ਜਹਾਂਗੀਰ ਦਾ ਪੁੱਤਰ ਸ਼ਾਹਜਹਾਨ, ਇਹਨਾਂ ਸਾਰਿਆਂ ਨੇ ਸਾਈਂ ਮੀਆਂ ਮੀਰ ਜੀ ਦੇ ਕੋਲੋਂ ਸਿੱਖਿਆ ਪ੍ਰਾਪਤ ਕੀਤੀ ਸੀ। ਤੇ ਸਾਈਂ ਮੀਆਂ ਮੀਰ ਜੀ ਨੂੰ ਇੱਕ ਵਾਰ ਜਹਾਂਗੀਰ ਨੇ ਪੁੱਛਿਆ, ਕਹਿਣ ਲੱਗਾ ਰੱਬ ਨੂੰ ਪੁੱਜਿਆ ਹੋਇਆਂ ਦੀ ਕੀ ਨਿਸ਼ਾਨੀ ਹੈ? ਸਾਈਂ ਮੀਆਂ ਮੀਰ ਜੀ ਕਹਿਣ ਲੱਗੇ ਰੱਬ ਨੂੰ ਪੁੱਜਿਆ ਹੋਇਆਂ ਦੀ ਨਿਸ਼ਾਨੀ ਇਹ ਹੈ, ਉਹਨਾਂ ਦੇ ਅੰਦਰ ਤ੍ਰਿਪਤੀ ਹੈ, ਹਰ ਇੱਕ ਦਾ ਭਲਾ ਲੋਚਦੇ ਨੇ, ਉਹ ਹਿਰਦੇ ਕਰਕੇ ਨਿਸ਼ਕਾਮ ਹੁੰਦੇ ਹਨ, ਕੋਈ ਅੰਦਰ ਲਾਲਸਾ ਨਹੀਂ ਹੈ। ਤੇ ਜਹਾਂਗੀਰ ਕਹਿੰਦਾ ਕੋਈ ਇਦਾਂ ਦਾ ਹੈ ਵੀ ਹੈ ਸੰਸਾਰ ਤੇ? ਸਾਈਂ ਜੀ ਕਹਿਣ ਲੱਗੇ ਇੱਕ ਸਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਤੂੰ ਲਾਹੌਰ ਦੇ ਵਿੱਚ ਸ਼ਹੀਦ ਕਰ ਦਿੱਤਾ, ਇੱਕ ਹੁਣ ਹਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਨੂੰ ਤੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਹੋਇਆ। ਸਾਈਂ ਮੀਆਂ ਮੀਰ ਜੀ ਨੇ ਜਹਾਂਗੀਰ ਨੂੰ ਬੜਾ ਸਮਝਾਇਆ ਸੀ। ਫਿਰ ਕਿਤੇ ਜਾ ਕੇ ਜਹਾਂਗੀਰ ਉਹਨੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉਸ ਸਮੇਂ ਰਿਹਾਈ ਦੇ ਹੁਕਮ ਦਿੱਤੇ ਸਨ। ਸਾਧ ਸੰਗਤ ਜੀ, ਸਾਈਂ ਮੀਆਂ ਮੀਰ ਜੀ ਦੇ ਜੀਵਨ ਦੀ ਇੱਕ ਛੋਟੀ ਜਿਹੀ ਗਾਥਾ ਆਪ ਜੀ ਦੇ ਨਾਲ ਸਾਂਝੀ ਕਰਕੇ ਤੁਹਾਡੇ ਕੋਲ ਖਿਮਾ ਮੰਗਣੀ ਹੈ। ਸਾਈਂ ਮੀਆਂ ਮੀਰ ਜੀ ਦੇ ਕੋਲ ਇੱਕ ਵਾਰ ਬਲਖ ਦਾ ਸ਼ਾਹ ਆਇਆ, ਰਾਜਾ ਆਇਆ। ਉਹ ਜਦੋਂ ਆਇਆ ਨਾ, ਉਹਦੇ ਨਾਲ ਉਹਦੇ ਬੜੇ ਸਿਪਾਹੀ, ਨਾਲ ਬੜੇ ਹੀ ਘੋੜ ਸਵਾਰ, ਬੜੇ ਸ਼ਾਹੀ ਠਾਠ ਬਾਠ ਦੇ ਨਾਲ ਸਾਈਂ ਮੀਆਂ ਮੀਰ ਜੀ ਦੇ ਕੋਲ ਆਇਆ ਤੇ ਸਾਈਂ ਜੀ ਨੇ ਉਹਨੂੰ ਦਰਸ਼ਨ ਨਾ ਦਿੱਤੇ। ਦਰਸ਼ਨ ਕਰਨ ਵਾਸਤੇ ਆਇਆ, ਸਾਈਂ ਮੀਆਂ ਮੀਰ ਜੀ ਨੇ ਦਰਸ਼ਨ ਨਾ ਦਿੱਤੇ। ਸਾਈਂ ਜੀ ਕਹਿਣ ਲੱਗੇ ਵੀ ਤੂੰ ਤੇ ਬੜੀ ਠਾਠ ਬਾਠ ਦੇ ਨਾਲ ਆਇਆ, ਰੱਬ ਦੇ ਫਕੀਰਾਂ ਦੇ ਘਰ ਦੇ ਵਿੱਚ ਠਾਠਾਂ ਬਾਠਾਂ ਨਹੀਂ ਚੱਲਦੀਆਂ।
ਅਗਲੇ ਦਿਨ ਆਇਆ, ਸਾਰਾ ਲਾਮ ਲਸ਼ਕਰ ਛੱਡ ਆਇਆ, ਪਰ ਇੱਕ ਬੜਾ ਹੀ ਬੇਸ਼ਕੀਮਤੀ ਦੁਸ਼ਾਲਾ ਉਹਨੇ ਆਪਣੇ ਸਰੀਰ ਦੇ ਦੁਆਲੇ ਲਪੇਟਿਆ। ਜਦੋਂ ਸਾਈਂ ਜੀ ਦੇ ਕੋਲ ਆਇਆ, ਸਾਈਂ ਜੀ ਨੇ ਅੱਜ ਫੇਰ ਦਰਸ਼ਨ ਨਾ ਦਿੱਤੇ। ਅਗਲੇ ਦਿਨ ਆਇਆ, ਉਹ ਦੁਸ਼ਾਲਾ ਵੀ ਲਾਹ ਕੇ ਆ ਗਿਆ। ਬਿਲਕੁਲ ਆਮ ਮਨੁੱਖਾਂ ਦੀ ਤਰ੍ਹਾਂ ਸਾਈਂ ਜੀ ਦੇ ਕੋਲ ਆਇਆ। ਅੱਜ ਸਾਈਂ ਜੀ ਨੇ ਉਹਨੂੰ ਦੋ ਥੈਲੇ ਦਿੱਤੇ। ਕਹਿੰਦੇ ਜੇ ਤੂੰ ਖੁਦਾ ਦੀ ਪ੍ਰਾਪਤੀ ਕਰਨੀ ਹੈ, ਰੱਬ ਦੀ ਪ੍ਰਾਪਤੀ ਕਰਨੀ ਹੈ, ਤੇ ਤੂੰ ਏਦਾਂ ਕਰ, ਸ਼ਹਿਰ ਦੇ ਵਿੱਚ ਜਾ ਕੇ ਭਿੱਖਿਆ ਮੰਗਣੀ ਹੈ, ਪਰ ਕਰਨਾ ਇਹ ਹੈ, ਹਿੰਦੂ ਦੀ ਭਿੱਖਿਆ ਇੱਕ ਥੈਲੇ ਵਿੱਚ, ਮੁਸਲਮਾਨ ਦੀ ਭਿੱਖਿਆ ਦੂਜੇ ਥੈਲੇ ਦੇ ਵਿੱਚ ਪਾਉਣੀ ਹੈ। ਉਹ ਸ਼ਹਿਰ ਦੇ ਵਿੱਚ ਭਿੱਖਿਆ ਮੰਗਣ ਲੱਗ ਪਿਆ। ਕਈ ਦਿਨ ਮੰਗਦਾ ਰਿਹਾ। ਹਿੰਦੂ ਨੇ ਭਿੱਖਿਆ ਦੇਣੀ ਇੱਕ ਥੈਲੇ ਵਿੱਚ, ਮੁਸਲਮਾਨ ਨੇ ਭਿੱਖਿਆ ਦੇਣੀ ਦੂਜੇ ਥੈਲੇ ਦੇ ਵਿੱਚ। ਕੁਝ ਦਿਨਾਂ ਬਾਅਦ ਉਹਨੇ ਇੱਕੋ ਹੀ ਥੈਲੇ ਦੇ ਵਿੱਚ ਦੋਵਾਂ ਦੀ ਭਿੱਖਿਆ ਪਾਉਣੀ ਸ਼ੁਰੂ ਕਰ ਦਿੱਤੀ। ਜੋ ਮਿਲਣਾ, ਇਹ ਨਾ ਪੁੱਛਣਾ ਤੇਰਾ ਧਰਮ ਕਿਹੜਾ ਆ, ਇਹ ਨਾ ਪੁੱਛਣਾ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ, ਜੋ ਦੇਣਾ ਅਗਲੇ ਨੇ ਉਹ ਭਿੱਖਿਆ ਸਵੀਕਾਰ ਕਰਕੇ ਉਹਨੂੰ ਸਾਧ ਸੰਗਤ ਆਪਣੇ ਥੈਲੇ ਦੇ ਵਿੱਚ ਪਾ ਲੈਣਾ। ਹੁਣ ਸਾਈਂ ਜੀ ਦੇ ਕੋਲ ਆਇਆ, ਸਾਈਂ ਜੀ ਕਹਿਣ ਲੱਗੇ, ਭਲਿਆ ਹੁਣ ਤੈਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਜਦੋਂ ਤੂੰ ਪਹਿਲੀ ਵਾਰ ਸਾਡੇ ਕੋਲ ਆਇਆ ਸਾਂ, ਸ਼ਾਹੀ ਠਾਠ ਬਾਠ ਦੇ ਨਾਲ ਆਇਆ ਸਾਂ, ਉਸ ਸਮੇਂ ਤੈਨੂੰ ਆਪਣੇ ਸੰਸਾਰ ਦੇ ਅਹੁਦਿਆਂ ਦਾ ਬੜਾ ਹੰਕਾਰ ਸੀ। ਜਦੋਂ ਦੂਜੀ ਵਾਰ ਤੂੰ ਸਾਡੇ ਕੋਲ ਆਇਆ, ਬੜਾ ਕੀਮਤੀ ਦੁਸ਼ਾਲਾ ਪਿਆ ਆਪਣੇ ਦੁਆਲੇ ਲਪੇਟ ਕੇ ਆਇਆ ਸਾਂ, ਉਸ ਸਮੇਂ ਵੀ ਤੇਰੇ ਅੰਦਰ ਮੈਂ ਮੇਰੀ ਦੀ ਬਦਬੂ ਆ ਰਹੀ ਸੀ। ਪਰ ਜਦੋਂ ਤੂੰ ਤੀਸਰੀ ਵਾਰ ਆਇਆ, ਅਸੀਂ ਤੈਨੂੰ ਇਹ ਦੇ ਕੇ ਦੋ ਥੈਲੇ ਭਿੱਖਿਆ ਵਾਸਤੇ ਤੈਨੂੰ ਭੇਜਿਆ। ਪਹਿਲਾਂ ਤੇ ਤੇਰੇ ਅੰਦਰ ਨਿਮਰਤਾ ਆਈ, ਤੇ ਜਦੋਂ ਤੂੰ ਦੋਹਾਂ ਦੀ ਭਿੱਖਿਆ ਇੱਕੋ ਥਾਂ ਤੇ ਇਕੱਠੀ ਪਾਉਣੀ ਸ਼ੁਰੂ ਕਰ ਦਿੱਤੀ, ਇਹਦਾ ਮਤਲਬ ਤੇਰੇ ਅੰਦਰ ਜਿਹੜੀ ਮੇਰ ਤੇਰ ਦੀ ਭਾਵਨਾ ਵੀ ਸੀ ਵੀ ਆਹ ਹਿੰਦੂ ਹੈ ਜਾਂ ਆਹ ਮੁਸਲਮਾਨ ਹੈ, ਤੇਰੇ ਅੰਦਰੋਂ ਉਹ ਭਾਵਨਾ ਵੀ ਜਦੋਂ ਖਤਮ ਹੋ ਗਈ, ਹੁਣ ਤੂੰ ਰੱਬ ਨੂੰ ਮਿਲਣ ਜੋਗਾ ਹੋ ਗਿਆ, ਹੁਣ ਤੂੰ ਉਸ ਖੁਦਾ ਅੱਲਾਹ ਤਾਲਾ ਦੇ ਨਾਲ ਮਿਲਣ ਜੋਗਾ ਹੋ ਗਿਆ। ਸੋ ਐਸੇ ਸਨ ਸਾਈਂ ਮੀਆਂ ਮੀਰ ਜੀ, ਜਿਹੜੇ ਸਾਧ ਸੰਗਤ ਜੀ ਗਿਆਰਾਂ ਅਗਸਤ ਸਨ ਪੰਦ ਸਨ ਸੋਲਾਂ ਸੌ ਪੈਂਤੀ ਈਸਵੀ ਵਾਲੇ ਦਿਨ ਲਾਹੌਰ ਦੀ ਧਰਤੀ ਤੇ ਜਿਹੜੇ ਅੱਲਾਹ ਤਾਲਾ ਨੂੰ ਪਿਆਰੇ ਹੋ ਗਏ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਆਖਰੀ ਰਸਮਾਂ ਦੇ ਸਮੇਂ ਲਾਹੌਰ ਦੀ ਧਰਤੀ ਤੇ ਪਹੁੰਚੇ ਸਨ।